ਮੇਰੀ ਮਾਂ ਜਵਾਬ ਦੇ ਕੇ 12 ਤਰੀਕ ਨੂੰ ਤੂੰ
ਦੱਸੇਗੀ ਵੀ ਉਹ ਮੁੰਡਾ ਕੀ ਕੁਛ ਕਰਦਾ। ਕਹਿੰਦੇ ਨੇ ਧੱਕਾਸ਼ਾਹੀ ਮੇਰੇ ਨਾਲ ਨੇ, ਕਹਿੰਦੇ ਨੇ।
ਮੇਰੀ ਗੱਲ ਕਰਾ। ਧੱਕਾਸ਼ਾਹੀ ਨਹੀਂ ਕਰਨੀ।
ਥਾਣੇ।
ਤੁਹਾਨੂੰ ਮਾਤਾ ਮਿਲਣ ਆਈ ਸੀ, ਤੁਹਾਡਾ ਫਰਜ਼ ਨਹੀਂ ਬਣਦਾ ਕਮੇਟੀ ਨਾਲ ਗੱਲ ਕਰਾਉਣ ਦਾ?
ਇੱਕ ਮਿੰਟ, ਮੇਰਾ ਭਜਨ ਸੁਣੀ ਹੁਣ।
ਹਾਂਜੀ।
ਲੋ ਹੁਣ ਬੰਦਿਆਂ ਵਾਲੇ ਨੇ, ਉਹਨਾਂ ਦੀ ਜਿੰਨੀ ਵੀ ਹੁੰਦੀ ਤੁਸੀਂ ਸੁਣਾਈ ਕਰ ਲਓ।
ਜਦੋਂ ਉਹਨਾਂ ਦਾ ਦਾਦਕਾ ਪਰਿਵਾਰ ਮੇਰੇ ਨਾਲ ਵਾ, ਉਹ ਕਹਿੰਦਾ ਪੁੱਤ ਅਸੀਂ ਸਾਂਭਣ ਨੂੰ ਤਿਆਰ ਹਾਂ, ਉਦੋਂ ਵੀ ਤਿਆਰ ਹਾਂ, ਹੁਣ ਵੀ ਤਿਆਰ ਹਾਂ, ਤੁਸੀਂ ਉੱਥੇ ਕਿਉਂ ਨਹੀਂ ਛੱਡ ਕੇ ਆਏ? ਵੀ ਜੇ ਤੁਸੀਂ ਨਹੀਂ ਸਾਂਭ ਸਕਦੇ ਤੇ ਇਹ ਸੜਕ ਤੇ ਹੀ ਸੁੱਟ ਹੋਣੀ ਸੀ, ਫਿਰ ਬਾਹਰ ਕਿਨਾਰਿਆਂ ਤੇ ਕੋਈ ਸੁੱਟੇ, ਵਿਚਕਾਰ ਸੁੱਟ ਕੇ ਆਉਂਦੇ ਵੀ ਫਿਰ ਇਹਨਾਂ ਦਾ ਗੱਗਾ ਵੀ ਪੂਜਿਆ ਜਾਂਦਾ ਛੇਤੀ।
ਹਾਂਜੀ ਸੰਗ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਦੀ ਮਾਂ, ਨਾਨੀ ਤੇ ਮਾਸੀ ਵੱਲੋਂ ਸੜਕ ਕਿਨਾਰੇ ਛੱਡ ਕੇ ਫਰਾਰ ਹੋ ਗਏ ਸੀਗੇ। ਆਓ ਤੁਹਾਨੂੰ ਹੁਣ ਇਸ ਵੀਡੀਓ ਦਾ ਅਗਲਾ ਭਾਗ ਵਿਖਾਉਂਦੇ ਹਾਂ।
ਇਹਨਾਂ ਘਰੇ ਵੀਰ ਕੋਈ ਬੰਦਾ ਨਹੀਂ ਹੈ ਸਿਆਣਾ? ਕੋਈ ਸਿਆਣਾ ਬੰਦਾ ਨਹੀਂ ਕਿੱਥੇ? ਉਹ ਕਿੱਥੇ ਆ?
ਇਹਦਾ ਘਰ ਦਾ ਉਹ ਬਾਹਰਲੀ ਸਾਈਡ।
ਕੌਣ ਹੈ?
ਬਾਬਾ ਜੀ, ਇਹ ਵਾਰਾਂ ਤੁਹਾਡੇ ਕੋਲ ਲੰਬਰ ਲੈ ਕੇ ਸਾਰਾ ਕੁਛ ਆਇਆ ਹੋਣਾ, ਸਾਰੇ ਇੱਥੇ ਆਏ ਨੇ ਮੇਰੇ ਕੋਲ।
ਮੇਰੀ ਗੱਲ ਕਰਾ।
ਕਹਿੰਦੇ ਨੇ ਧੱਕਾਸ਼ਾਹੀ ਮੇਰੇ ਨਾਲ ਨੇ, ਕਹਿੰਦੇ ਨੇ ਥਾਣੇ ਫੜਾਵਾਂਗੇ ਚਾਹੇ ਉੱਥੇ ਫੜਾਵਾਂਗੇ।
ਮੇਰੀ ਗੱਲ ਕਰਾ। ਧੱਕਾਸ਼ਾਹੀ ਨਹੀਂ ਕਰਨੀ। ਆ ਫੜਾ ਉਹ ਤੇ ਮਾਤਾ। ਹੈਲੋ।
ਕਰਾਓ।
ਇੱਕ ਮਿੰਟ ਆ, ਖੋਲੀ। ਹੈਲੋ।
ਲੱਗ ਜਾਂਦਾ ਹੁਣ।
ਹੁਣ ਅਸੀਂ ਕੀ ਕਰੀਏ, ਕਰ ਸਕਦੇ ਭਲਾ?
ਤੁਸੀਂ ਵੀਰ ਜੀ ਕੌਣ ਬੋਲਦੇ?
ਅਸੀਂ?
ਹਾਂਜੀ।
ਅਸੀਂ ਨਾ ਗੁਰਦੁਆਰਾ ਬੂਹ ਆ ਨਾ ਜਿਹੜਾ, ਉੱਥੋਂ ਬੋਲਦੇ ਆ।
ਹਾਂਜੀ। ਬਾਬੇ, ਮੈਂ ਮਰਾਣਿਓ ਬੋਲਦਾ, ਆਸ਼ਰਮ ਵਾਲਾ ਵੀਰ।
ਹਾਂ, ਦੱਸੋ, ਬੇਨਤੀ ਕਰੋ, ਹੁਕਮ ਕਰੋ।
ਤੇ ਇਹ ਮਾਤਾ ਜੀ ਹੁਣੀ ਤੁਹਾਨੂੰ ਮਿਲ ਕੇ ਆਏ ਸੀਗੇ?
ਹਾਂਜੀ।
ਕਿੱਥੇ ਮਿਲ ਕੇ ਆਏ ਸੀ ਤੁਹਾਨੂੰ? ਮੈਂ ਤਾਂ ਕਮੇਟੀ ਨਾਲ ਹੁਣੇ ਗੱਲ ਕੀਤੀ, ਕਮੇਟੀ ਵਾਲੇ ਕਹਿੰਦੇ ਮਿਲ ਕੇ ਨਹੀਂ ਆਏ। ਕੀ ਨਾਮ ਆਪ ਜੀ ਦਾ?
ਪ੍ਰਗਟ ਸਿੰਘ।
ਪ੍ਰਗਟ ਸਿੰਘ। ਕਮੇਟੀ ਦੇ ਮੈਂਬਰ ਜੇ ਤੁਸੀਂ ਉੱਥੇ?
ਨਹੀਂ, ਮੈਂ ਤਾਂ ਉੱਥੇ ਜਿਸ ਤਰ੍ਹਾਂ ਵੀ ਬਾਬਿਆਂ ਦੇ ਪਹਿਰੇਦਾਰ ਆ ਤੇ ਕਮੇਟੀ ਉਹਨਾਂ ਦੀ, ਕਮੇਟੀ ਵਾਲੇ ਵੱਖਰੇ ਆ ਤੇ ਅਸੀਂ ਪਹਿਰੇਦਾਰ ਆ ਬਾਬਿਆਂ ਦੇ।
ਤੇ ਬਾਬਾ ਜੀ, ਜਦੋਂ ਤੁਹਾਨੂੰ ਮਾਤਾ ਮਿਲਣ ਆਈ ਸੀ, ਤੁਹਾਡਾ ਫਰਜ਼ ਨਹੀਂ ਬਣਦਾ ਕਮੇਟੀ ਨਾਲ ਗੱਲ ਕਰਾਉਣ ਦਾ?
ਉਹ ਤੇ ਅਸੀਂ ਨਹੀਂ ਕੀ ਕਰਨੀ।
ਹੈਂ?
ਵੀ ਅਸੀਂ ਨਹੀਂ ਕਰਨੀ।
ਅੱਛਾ ਜੀ, ਨਹੀਂ ਕਰਨੀ ਤੇ ਕੋਈ ਗੱਲ ਨਹੀਂ, ਫਿਰ ਰਹੋ ਤੁਸੀਂ ਆਪਣੀ ਥਾਂ, ਆਪਾਂ ਆਪਣੀ ਥਾਂ ਰਹਿੰਦੇ ਹਾਂ। ਠੀਕ ਹੈ ਜੀ।
ਉਹ ਤੇ ਇਸ ਤਰ੍ਹਾਂ ਵੀ ਸਾਨੂੰ ਤੇ ਇਹਦੇ ਨਾਲ ਕੋਈ ਵਿਚਾਰ ਨਹੀਂ ਗੀ।
ਹਾਂਜੀ।
ਅੱਛਾ, ਇੱਕ ਮਿੰਟ, ਮੇਰਾ ਭਜਨ ਸੁਣੀ ਹੁਣ।
ਹਾਂਜੀ।
ਵੀ ਰਾਤ ਕਿਤੇ ਮੈਂ ਸ਼ਰਲਾ ਜਾਉਣ ਗਿਆ ਤਾਂ ਮੈਨੂੰ ਨਹੀਂ ਪਤਾ, ਤੇ ਉਹ ਨਾ ਪੁਲਿਸ ਖਲੋਤੀ ਉਦੋਂ।
ਹਾਂਜੀ।
ਪੁਲਿਸ ਖਲੋਤੀ, ਮੈਂ ਆਖਿਆ ਅੱਗੇ ਕਰਾਉਣਾ, ਮੈਨੂੰ ਸਿਆਪਾ ਜਿਹਾ ਪੈ ਗਿਆ, ਮੈਂ ਖਤਮ ਨੂੰ ਕਹੇ ਮੈਂ ਗੋਡੇ ਗਾਡੇ ਪੀੜ ਤੇ ਮੈਂ ਤਾਂ ਆਣ ਕੇ ਲੰਮਾ ਪੈ ਗਿਆ, ਤੇ ਜਿਹੜਾ ਆਪਣਾ ਨੰਬਰਦਾਰ ਸੀ ਨਾ ਕਮੇਟੀ ਵਾਲੇ, ਦਵਿੰਦਰ ਸਿੰਘ, ਉਹ ਗਾਂਹ ਚਲਾ ਗਿਆ ਤੇ ਉਹਨੇ ਆਖਿਆ ਵੀ ਇਹਨਾਂ ਨੂੰ ਇੱਕ ਰਾਤ ਇੱਥੇ ਰੱਖ ਲਓ।
ਹਾਂਜੀ। ਹਾਂਜੀ।
ਉਹ ਮੈਨੂੰ ਆਂਹਦੇ ਵੀ ਰਾਤ ਰੱਖਣਾ ਹੋਇਆ, ਆਪਣਾ ਕਮਰਾ ਸੀ ਤੇ ਉਹਦੇ ਅੰਦਰ ਦੇ ਗਏ ਉਹਨਾਂ ਨੂੰ।
ਹਾਂਜੀ।
ਲੀੜੇ ਲੂੜੇ ਦੇ ਕੇ।
ਅੱਛਾ।
ਵੀ ਪੁਲਿਸ ਵਾਲੇ ਨੇ ਆਖਿਆ ਸਵੇਰ ਦੀ ਦਿਹਾੜੀ ਆ ਤੇ ਅਸੀਂ ਲੈ ਜਾਂਗੇ।
ਹਾਂਜੀ।
ਉਹ ਤੇ ਮੇਰਾ ਤੇ ਕੋਈ ਲੱਤ ਡਾਹ ਨਹੀਂ ਸੀ।
ਨਹੀਂ, ਤੁਹਾਡਾ ਤਾਂ ਨਹੀਂ ਬਾਬੇ ਕੋਈ ਵਿੱਚ ਹੈਗਾ ਰੋਲ ਤੁਹਾਡਾ ਤੇ ਮਾਤਾ ਕਹਿੰਦੀ ਆ। ਹਾਂਜੀ।
ਉਹ ਨਾ ਜਦੋਂ ਨੰਬਰਦਾਰ ਆਇਆ ਤਾਂ ਸਵੇਰੇ ਆਣ ਕੇ ਤੇ ਉਹ ਪੁਲਿਸ ਨੂੰ ਦੇ ਆਏ।
ਉੱਥੇ ਆਪਣਾ ਥਾਣੇ।
ਬਾਬਾ ਜੀ, ਸਵੇਰੇ ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਮੇਟੀ ਤੁਹਾਡੀ ਨੇ, ਠੀਕ ਹੈ ਜੀ। ਮੈਂ ਮਰਾਣਿਓ ਆਸ਼ਰਮ ਤੋਂ ਬੋਲਦਾ, ਬਾਬਾ ਰਤਨ ਦੇ ਅਨਾਥ ਆਸ਼ਰਮ ਤੋਂ, ਠੀਕ ਹੈ ਜੀ।
ਹਾਂ, ਮੈਨੂੰ ਪਤਾ, ਹਾਂਜੀ ਹਾਂਜੀ।
ਫਿਰ ਮੈਂ ਨਾਲ ਜਾ ਕੇ ਕਮੇਟੀ ਦੇ ਨਾਲ ਜਾ ਕੇ ਥਾਣੇ ਰਿਪੋਰਟ ਲਿਖਾ ਕੇ ਉੱਥੋਂ ਥਾਣਿਓਂ ਕਾਰਵਾਈ ਕਰਕੇ ਫਿਰ ਬੱਚੇ ਆਪਣੇ ਕੋਲ ਲੈ ਕੇ ਗਿਆ ਸੀਗਾ ਮੈਂ, ਠੀਕ ਹੈ ਜੀ।
ਸੱਚ ਆ।
13 ਨਵੰਬਰ ਦੀ ਗੱਲ ਵਾ ਇਹ, ਤੇ 12 ਦੀ ਰਾਤ ਨੂੰ 7 ਵਜੇ ਬੱਚੇ ਛੱਡ ਕੇ ਗਏ ਉੱਥੇ, ਠੀਕ ਹੈ ਜੀ।
ਹਾਂਜੀ।
ਹੁਣ ਮੰਨ ਕੇ ਚਲੋ ਮੈਂ ਵੀਡੀਓ ਪਾਈ ਸੀਗੀ, ਮੈਂ ਹੀ ਸਾਰਾ ਨੰਬਰ ਦਿੱਤਾ ਸੀਗਾ।
ਤੇ ਹੁਣ ਹੁਣ ਕੀ ਗੱਲ ਆ?
2 ਕਿਲੋਮੀਟਰ ਮੇਰੇ ਤੋਂ ਇਹ ਮਤਲਬ ਕਿ ਬੂ ਪਿੰਡ ਦੂਰ ਸੀਗਾ। ਇਹਨਾਂ ਨੂੰ ਵੀਡੀਓ ਵੇਖ ਕੇ ਮੇਰੇ ਨਾਲ ਇੱਕ ਵਾਰੀ ਵੀ ਨਹੀਂ ਇਹਨਾਂ ਰਾਬਤਾ ਕੀਤਾ।
ਅੱਛਾ, ਨਹੀਂ ਹੁਣ ਅਸਲ ਗੱਲ ਕੀ ਕਰਨੀ ਆਪਾਂ?
ਬਾਬਾ ਜੀ, ਗੱਲ ਇਹੋ ਕਰਨੀ ਹੈ ਕਿ ਕੁੜੀ ਦੀ ਮਾਂ, ਇਹਨਾਂ ਨੂੰ ਮੈਂ ਇੱਕੋ ਗੱਲ ਕਹੀ ਵੀ ਬੱਚਿਆਂ ਦੀ ਮਾਂ ਨੂੰ ਲੈ ਕੇ ਆਓ ਸਾਹਮਣੇ, ਠੀਕ ਹੈ ਜੀ।
ਉਹ ਮਾਂ ਤਾਂ ਉਦੋਂ ਮੈਨੂੰ ਮੰਨਦੇ ਲੱਭਦੀ ਨਹੀਂ ਗੀ, ਪਤਾ ਨਹੀਂ ਕਿੱਥੇ ਆ।
ਉਹ ਤੇ ਬਾਬੇ ਉਹ ਲੱਭ ਜੂਗੀ ਫਿਰ, ਜੇ ਘਰ ਅਸੀਂ ਲੱਭ ਸਕਦੇ ਹਾਂ ਤੇ ਮਾਂ ਵੀ ਲੱਭ ਲਾਂਗੇ।
ਉਹ ਤਾਂ ਤੁਸੀਂ ਆਪ ਲੱਭ ਹੀ ਸਕਦੇ, ਲੱਭਣ ਤੇ ਆਏ ਸੀ।
ਚਲੋ ਕੋਈ ਗੱਲ ਨਹੀਂ ਬਾਬਾ ਜੀ, ਪਰ ਤੁਹਾਡਾ ਵੀ ਫਰਜ਼ ਬਣਦਾ ਸੀ ਜੇਕਰ ਇਹ ਤੁਹਾਨੂੰ ਮਿਲੇ ਸੀਗੇ, ਤੁਸੀਂ ਜਾਂ ਕਮੇਟੀ ਨੂੰ ਵਿਖਾਉਂਦੇ।
ਉਹ ਨਹੀਂ, ਅਸੀਂ ਨਾ ਇਹੋ ਜਿਹੇ ਜੱਬ ਚ ਵੜੇ ਨਹੀਂ ਜੇ ਗੱਲ ਤਾਂ ਫਰਜ਼ ਸਾਡਾ ਤਾਂ ਫਰਜ਼ ਮੈਂ ਤਾਂ
ਤੁਹਾਡਾ ਤੁਸੀਂ ਇਹਨਾਂ ਦਾ ਨੰਬਰ ਕਿੱਥੋਂ ਲਿਆ ਸੀਗਾ?
ਅਸੀਂ ਇੱਥੋਂ ਗੁਰਦੁਆਰੇ ਲਿਆਂਦੇ,
ਰੱਖਦਾ ਹੀ ਨਹੀਂ ਹਾਂ।
ਕਿਹੜੇ ਗੁਰਦੁਆਰੇ?
ਕਿਉਂ ਵਜਨ ਇਸ ਤਰ੍ਹਾਂ ਹੀ ਬੇਨਤੀ ਵੀ ਆਪਾਂ ਦੇ ਕੰਮ 'ਚ ਨਹੀਂ ਆਉਂਦੇ ਤੇ।
ਉੱਥੇ ਜਿਹੜਾ ਗੁਰਦੁਆਰਾ ਜਿੱਥੇ ਨਿਆਣੇ ਤੁਸੀਂ ਲਿਆਂਦੇ
ਮਾਤਾ ਮੇਰਾ ਉੱਤੇ ਨੰਬਰ ਦਿੱਤਾ ਸੀ, ਮੈਨੂੰ ਫੋਨ ਨਹੀਂ ਲਾਇਆ।
ਪਤਾ ਨਹੀਂ ਅਸੀਂ ਹੁਣ ਅਸੀਂ ਕਿਹੜਾ ਪੜ੍ਹੇ ਆ।
ਨਹੀਂ ਮਾਤਾ, ਗੱਲ ਇਹ ਆ ਕਿ ਮੈਂ ਇੱਕੋ ਗੱਲ ਤੈਨੂੰ ਦੱਸਦਾ ਵਾਂ, ਤੂੰ ਚੱਲ ਉਹ ਵੱਖਰੀ ਗੱਲ ਆ, ਤੁਸੀਂ ਚੱਲ ਫੋਨ ਲਾ ਲਿਆ ਵਾ, ਵੱਖਰੀ ਗੱਲ ਵਾ, ਠੀਕ ਆ ਜੀ।
ਨਹੀਂ, ਜਿਹੜੀ ਜਿੱਦਾਂ ਅਸੀਂ ਪੜ੍ਹੇ, ਅਸੀਂ ਕਿਹੜਾ ਪੜ੍ਹੇ ਲਿਖੇ ਆ।
ਤੁਹਾਨੂੰ ਪਤਾ ਲੱਗ ਗਿਆ ਸੀ ਮਰਾਣੇ ਆਸ਼ਰਮ 'ਚ ਮੁੰਡਾ ਵਾ, ਮਰਾਣਾ ਪਿੰਡ ਸਿਰਫ ਉੱਥੋਂ 2 ਕਿਲੋਮੀਟਰ ਸੀ। ਤੁਸੀਂ ਮੇਰੇ ਕੋਲ ਕਿਉਂ ਨਹੀਂ ਆਏ?
ਸਾਨੂੰ ਹੁਣ ਇੰਨਾ ਨਹੀਂ ਨਾ ਪਤਾ।
ਨਹੀਂ ਨਾ ਪਤਾ ਇੰਨਾ। ਚੱਲ ਹੁਣ ਮੈਨੂੰ ਆਪਣੀ ਕੁੜੀ ਦਾ ਐਡਰੈਸ ਦੇ, ਫਿਰ ਆਪਾਂ ਅਸੀਂ ਕੋਈ ਗੱਲਬਾਤ ਕਰੀਏ।
ਕੁੜੀ ਦਾ ਸਾਡਾ ਉਹੀ ਲੰਬਰ ਏ ਜਿਹੜਾ ਇਹਨਾਂ ਕੋਲ ਲੰਬਰ ਏ ਮੋਬਾਈਲ।
ਕਿੰਨਾ ਦਾ ਕੁੜੀ ਦਾ ਨੰਬਰ ਤੇ ਹੋਣਾ ਵਾ ਕਿਤੋਂ?
ਇਹਨਾਂ ਕੋਲ ਹੈਗਾ,
ਕਿੰਨਾ ਕੋਲ ਹੈਗਾ?
ਬਾਪੂ, ਤੁਹਾਡੇ ਕੋਲ ਨੰਬਰ ਹੈਗਾ ਕੁੜੀ ਦਾ?
ਇਹਨਾਂ ਕੋਲ ਵੀ ਹੈਗਾ ਲੰਬਰ।
ਨਹੁੰ ਤੁਹਾਡੀ ਆ।
ਉਹ ਹੁੰਦਾ ਤਾਂ ਤੇਰੇ ਕੋਲ ਹੈਗਾ।
ਦੇ ਦੇ ਉਹ ਲੰਬਰ ਉਹਦਾ ਕਰੋ। ਆ ਉਹ ਦੇ ਦੇ ਜਿਹੜਾ ਲੰਬਰ ਉਹ ਵੇਖ ਮੈਨੂੰ।
ਮਾਤਾ ਜੀ, ਮੈਂ ਥਾਣੇ ਜਾਣਾ ਵਾ ਹੁਣ, ਰਿਪੋਰਟ ਕਰਾਉਣੀ ਆ ਇੱਥੇ ਵੀ ਥਾਣੇ ਵੀ, ਠੀਕ ਆ।
ਉਹਦੇ ਕੋਲ ਨੰਬਰ ਹੁੰਦਾ ਤੇ ਫਿਰ ਇਹਨਾਂ ਆਪ ਹੀ ਲਿਆ
ਤੇ ਜੇ ਤੇ ਗੱਲਬਾਤ ਕਰਨੀ ਆ, ਤੁਸੀਂ ਕੋਈ ਮਾਫੀ ਮੰਗਣੀ ਆ, ਠੀਕ ਆ, ਪਰ ਮਾਫੀ ਕੀ ਖੇਸਵਾ ਮੰਗਣੀ?
ਨੰਬਰ ਹੋਣਾ।
ਮਾਤਾ ਨੇ ਤਾਂ ਹਜੇ ਤੱਕ ਮੁੰਡੇ ਦਾ ਮੂੰਹ ਵੀ ਨਹੀਂ ਵੇਖਿਆ, ਇਹ ਕੀ ਸਾਂਭੂਗੀ ਉਹਨਾਂ ਨੂੰ? ਮਾਤਾ, ਪੋਤਰੇ ਹੈਗੇ ਤੇਰੇ?
ਮੇਰੇ ਆਪਦੇ ਪੁੱਤਰ ਨਹੀਂ ਹੈਗੇ, ਮੇਰੇ ਆਪਦੇ ਜਵਾਨ ਅਗਲੇ ਘਰੋਂ ਲੈ ਗਏ, ਕੋਈ ਕਿਆ ਨੇ ਗੱਲ ਨਹੀਂ ਕੀਤੀ।
ਮੁੰਡੇ ਤੇਰੇ?
ਮੇਰੇ ਹੈ ਨਹੀਂ ਮੁੰਡੇ, ਕੋਈ ਨਹੀਂ ਮੇਰਾ ਹੈਗਾ।
ਮਾਂ ਦੀ ਵਿਚਾਰੀ ਦੇ ਹੈ ਹੀ ਨਹੀਂ।
ਤੇ ਮਾਤਾ ਫਿਰ ਮੰਜੇ ਉੱਪਰ ਨੇੜੇ ਹੀ ਹੁੰਦਾ ਵਾ ਫਿਰ ਮਾਤਾ, ਜਿਨ੍ਹਾਂ ਨੂੰ ਸਾਂਭਣੇ ਨਹੀਂ ਆਉਂਦੇ ਤੇ ਉਹਨਾਂ ਨੂੰ ਰੱਬ ਫਿਰ ਦਿੰਦਾ ਵੀ ਇਦਾਂ ਹੀ ਆ ਫਿਰ।
ਤੇ ਮੈਂ ਆਪ ਜੋਗੀ ਨਹੀਂ, ਮੈਂ ਹੁਣ ਉਹਨਾਂ ਨਿਆਣਿਆਂ ਨੂੰ ਕੀ ਸਾਂਭਾਂ?
ਉਹਨਾਂ ਦੀ ਮਾਂ ਨੂੰ ਦੇ, ਉਹਨਾਂ
ਆਹੋ,
ਤੁਹਾਨੂੰ ਵੀ ਪਤਾ ਹੈ, ਤੁਹਾਨੂੰ ਵੀ ਜਦੋਂ ਮੇਰੇ ਨਹੀਂ ਹੈਗੇ, ਮੇਰਾ ਕੋਈ ਮੈਨੂੰ ਸਾਂਭ ਨਹੀਂ ਸਾਂਭਣ ਜੋਗਾ,
ਤੇ ਦੇ ਉਹਨਾਂ ਦੀ ਮਾਂ ਨੂੰ, ਮਾਂ ਉਹਨਾਂ ਦੀ ਲਿਆ ਦੇ ਉਹਨਾਂ ਨੂੰ, ਤੇ ਅਸੀਂ ਸਾਂਭ ਲੈਂਦੇ ਆ।
ਤੇ ਦਾਦਕੇ ਮਾਤਾ ਮੇਰਾ ਰੱਟਾ ਤੁਹਾਡੇ ਨਾਲ ਇਹੋ ਹੀ ਆ, ਸਿਰ ਖਪਾਈ ਇਹੋ ਕਰਨ ਡਿਆ ਵਾਂ ਵੀ ਜੇ ਤੁਸੀਂ ਨਹੀਂ ਸਾਂਭ ਸਕਦੇ ਤੇ ਇਹ ਸੜਕ ਤੇ ਹੀ ਸੁੱਟ ਹੋਣੇ ਸੀ, ਫਿਰ ਬਾਹਰ ਕਿਨਾਰਿਆਂ ਤੇ ਕੋਈ ਸੁੱਟੇ, ਵਿਚਕਾਰ ਸੁੱਟ ਕੇ ਆਉਂਦੇ ਵੀ ਫਿਰ ਇਹਨਾਂ ਦਾ ਗੱਗਾ ਵੀ ਪੁੱਜਿਆ ਜਾਂਦਾ ਛੇਤੀ, ਫਿਰ ਸਾਨੂੰ ਤਾਂ ਨਾ ਲੱਭਦੇ ਕਿਤੇ।
ਤੇ ਮੈਂ ਕਿੱਥੋਂ ਸਾਂਭਾਂ?
ਜਦੋਂ ਉਹਨਾਂ ਦਾ ਦਾਦਕਾ ਪਰਿਵਾਰ ਮੇਰੇ ਨਾਲ ਵਾ, ਉਹ ਕਹਿੰਦਾ ਪੁੱਤ ਅਸੀਂ ਸਾਂਭਣ ਨੂੰ ਤਿਆਰ ਹਾਂ, ਉਦੋਂ ਵੀ ਤਿਆਰ ਹਾਂ, ਹੁਣ ਵੀ ਤਿਆਰ ਹਾਂ, ਤੁਸੀਂ ਉੱਥੇ ਕਿਉਂ ਨਹੀਂ ਛੱਡ ਕੇ ਆਏ? ਜਾਂ ਜੇ ਨਾ ਸਾਂਭਦੇ ਫਿਰ ਇਹਨਾਂ ਨੂੰ ਪੁੱਛਦੇ ਆਪਾਂ।
ਫਿਰ ਕਾਰਵਾਈ ਉਹਨਾਂ ਦੀ ਬਣਦੀ।
ਇਹਨੇ ਅਗਲੇ ਦਿਨ ਹੀ ਬਾਪੂ ਨੇ ਫੋਨ ਲਾਤਾ ਵਾ। ਸੰਗਤ ਜੀ, ਦੂਜੀ ਗੱਲ ਹੋਰ ਦੱਸਾਂ, ਮੈਨੂੰ ਇਸ ਪਿੰਡੋਂ ਹੀ ਜਿਹੜਾ ਹੈਗਾ ਵਾ ਭੱਠਾ ਪਿੰਡ ਵਾ, ਇਸ ਪਿੰਡੋਂ ਮੈਨੂੰ 15-20 ਵੀਰਾਂ ਦੇ ਫੋਨ ਆਏ। ਸਰਪੰਚ ਸਾਹਿਬ ਦਾ ਖੁਦ ਫੋਨ ਆਇਆ ਮੈਨੂੰ ਰਾਤ ਨੂੰ 11 ਵਜੇ ਕਿ ਵੀਰ ਜੀ ਵੀ ਇਹ ਪਰਿਵਾਰ ਵਾ ਜਿਹੜਾ ਸਾਡੇ ਭਾਈਚਾਰੇ ਦਾ ਪਰਿਵਾਰ ਵਾ, ਸਾਡੇ ਪਿੰਡ ਦਾ ਪਰਿਵਾਰ ਵਾ।
11 ਵਜੇ ਰਾਤ।
ਤੇ ਕਿਤੇ ਵੀਰ ਜੀ ਤੁਸੀਂ ਨਾਂ ਦੱਸਿਆ ਹੋਊ ਇਹਨਾਂ ਨੂੰ?
ਇਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਹਾਂ, ਇੰਨੇ ਪਿੰਡ 'ਚੋਂ ਮੈਨੂੰ ਫੋਨ ਆਇਆ, ਤੁਹਾਨੂੰ ਕਿਸੇ ਨੇ ਨਾ ਦੱਸਿਆ ਹੋਊ ਕਿ ਵੀਰ ਉੱਥੇ ਆ। ਮੇਰੇ ਫੋਨ ਤੋਂ ਹੀ ਗਏ ਆ ਉੱਥੇ, ਵੀ ਜਦੋਂ ਵੀਡੀਓ ਪਈ ਆ, ਉਹ ਵੀਡੀਓ ਤੋਂ ਹੀ ਗਏ ਉੱਥੇ।
ਆ ਕਿਤੇ ਗਰੁੱਪ ਹੀ ਫੋਨ ਪਾਇਆ ਤੇ ਤੁਹਾਨੂੰ ਵੀ ਆ ਗਿਆ।
ਕਮਾਲ ਆ ਯਾਰ ਇਹਨਾਂ ਦੀ।
ਬਾਬਾ ਜੀ, ਗੱਲਾਂ ਛੱਡੋ, ਜੇ ਬੱਚੇ ਦੇਣੇ ਸਾਨੂੰ ਉਹਨਾਂ ਦੀ ਮਾਂ
ਬਾਬਾ, ਮੈਂ ਮਾਂ ਲੈ ਕੇ ਲੱਭਣੀ ਆ ਪਹਿਲਾਂ ਬੱਚੇ। ਮੈਂ ਐਦਾਂ ਨਹੀਂ ਮੈਂ ਦੇਣੇ ਵੀ ਐਦਾਂ ਦੇਤੇ, ਮੈਂ ਲਿਖਾ ਕੇ ਬੱਚੇ ਦੇਣੇ ਆ, ਥਾਣਿਓਂ ਲਿਖਾ ਕੇ ਲੈ ਕੇ ਆਇਆ ਮੈਂ ਬੱਚਿਆਂ ਨੂੰ। ਠੀਕ ਆ, ਫਿਰ ਵੀ ਥਾਣੇ ਹੀ, ਹਾਂ, ਥਾਣੇ ਲਿਖਾ ਕੇ ਦੇਣੇ ਆ ਬੱਚਿਆਂ ਨੂੰ। ਮੈਂ 2 ਦਿਨ ਵੇਖਣਾ ਹੀ, ਸਿਰਫ 2 ਦਿਨ। ਅੱਜ ਵੀਰਵਾਰ ਈ, ਐਤਵਾਰ ਬਾਅਦ ਵੇਖਣਾ ਹੀ, ਸੋਮਵਾਰ ਬਾਅਦ ਚ ਮੈਨੂੰ ਨਾ ਕਿਹੋ ਮੈਂ ਵੀਡੀਓ ਬਣਾ ਰਿਹਾ, ਮੈਨੂੰ ਨਾ ਕਿਹੋ ਵੀਰ ਸਾਡੇ ਤੋਂ ਗਲਤੀ ਹੋ ਗਈ ਹੈ।
ਬਿਲਕੁਲ।
ਅੱਜ ਮੈਂ ਤੁਹਾਨੂੰ ਪੁਲਿਸ ਨਹੀਂ ਲੈ ਕੇ ਆਇਆ ਨਾਲ, ਅੱਜ ਮੈਂ ਖੁਦ ਆਇਆ ਵਾਂ, ਸਰਪੰਚ ਸਾਹਿਬ ਨਾਲ ਲੈ ਕੇ ਆਇਆ ਵਾਂ। ਮੈਂ ਤੁਹਾਨੂੰ ਕਹਿਣ ਡਿਆ ਵਾਂ ਕਿ ਬੱਚੀ ਆਪਣੀ ਮਾਫੀ ਮੰਗ ਲੇ, ਗਲਤੀ ਮੰਨ ਲੇ ਤੇ ਅਸੀਂ ਬੱਚੀ ਨੂੰ ਮਤਲਬ ਕਿ ਹਾਂ।
ਬਾਬਾ ਜੀ, ਬੇਨਤੀ ਕਰਨ ਲੱਗਾ ਵੀ ਗਰੀਬ ਪਰਿਵਾਰ ਹੈਗਾ।
ਮੈਂ ਤਾਂ ਦਿੱਤੇ ਇਹਨਾਂ ਨੂੰ ਕੁਛ ਆਖਣ ਪਰ
ਤੇ ਇਹਨਾਂ ਨੂੰ 9 ਤਰੀਕ ਤੱਕ ਟਾਈਮ ਦੇ ਦੇ।
ਹਾਂ।
5 ਦਿਨ ਦਾ ਟਾਈਮ ਦੇ ਦੇ। ਕਿਉਂ ਜੀ?
ਸਰਪੰਚ ਸਾਹਿਬ, ਤੁਸੀਂ ਮੈਨੂੰ ਨੰਬਰ ਦਿਓ ਆਪਣਾ।
ਮੇਰਾ
ਲਾ ਕੇ ਦੇਖ ਲਓ।
ਹਾਂ ਹਾਂ, ਮੈਂ ਲਾਣਾ।
ਹੁਣੇ ਮੇਰੇ ਜੇਬ।
ਭੱਠਾ ਪਿੰਡ ਆਣਾ ਇਹ?
ਨਾ, ਆਪਣਾ ਪਿੰਡ ਬੂਟੀ।
ਇਹ ਬੂਟਾ।
ਪਿੰਡ ਬੂਟਾਂ ਤੇ।
ਦੁਕਾਨ ਦੇ ਨਾਲ ਹੀ ਆਪਣੇ ਚਾਚਾ ਹੈ।
ਅੱਛਾ, ਠੀਕ ਠੀਕ। ਨਹੀਂ, ਦੋਵਾਂ ਪਿੰਡਾਂ ਦੇ ਇੱਕੋ ਸਰਪੰਚ ਆ?
ਹਾਂਜੀ, ਹਾਂਜੀ।
ਅੱਛਾ।
ਪਿੰਡ ਇਕੱਠੇ ਹੀ ਇੱਕ ਹੀ ਹੈ।
ਅੱਛਾ ਅੱਛਾ। ਕਿਤੇ ਨਹੀਂ, ਤੁਸੀਂ ਤੁਹਾਡੇ ਕੋਲੋਂ ਬੱਚੇ ਕਦੋਂ ਲਿਆਂਦੇ ਸੀ ਇਹ?
ਇਹ ਉਦੋਂ ਹੀ ਜੀ ਜਦੋਂ ਛੱਡ ਕੇ ਆਏ ਨੇ 12 ਤਰੀਕ ਨੂੰ।
12 ਤਰੀਕ ਨੂੰ।
ਹਾਂਜੀ।
ਠੀਕ ਹੈ ਜੀ।
ਠੀਕ ਹੈ।
ਤੇ 12 ਤਰੀਕ ਨੂੰ ਫਿਰ ਲਿਆਉਣ ਦਾ ਮਤਲਬ ਕੀ ਸੀ, ਪਹਿਲਾਂ ਇਹ ਦੱਸੋ।
ਅਸੀਂ ਆਪ ਹੀ ਸਮਝ ਲਓ, ਅਸੀਂ ਹੁਣ ਕੀ ਕਹਿ ਸਕਦੇ ਹਾਂ। ਇਹਨਾਂ ਨੇ ਲਿਆਂਦਾ, ਇਹਨਾਂ ਨੂੰ ਪਤਾ ਹੋਵੇ। ਅਸੀਂ ਤੇ ਕਿਹਾ ਨਹੀਂ ਲੈ ਜਾਓ ਬੱਚੇ ਜਾਂ ਕੀ ਹੋਇਆ ਕੀ ਸਾਨੂੰ ਕਿਸੇ
ਬੱਚੇ ਇਕੱਲੇ ਤੁਹਾਡੇ ਕੋਲ ਸੀ ਕਿ ਜਾਂ ਬੱਚਿਆਂ ਦੀ ਮਾਂ ਵੀ ਤੁਹਾਡੇ ਕੋਲ?
ਬੱਚੇ ਸੀ, ਮਾਂ ਉਹਨਾਂ ਦੀ ਪਹਿਲੋਂ ਆਈ ਸੀ।
ਮਾਤਾ, ਵੇਖੋ ਕਲਯੁੱਗ ਕਿੱਡਾ ਵਾ। ਬੱਚੇ ਤੁਸੀਂ ਦਾਦਕਿਆਂ ਤੋਂ ਇਸੇ ਕਰਕੇ ਲੈ ਕੇ ਆਂਦੇ ਆ ਵੀ ਅਸੀਂ ਇਹਨਾਂ ਨੂੰ ਰੋਡ ਤੇ ਮਰਿਆਂ ਨੂੰ ਛੱਡ ਕੇ ਆਉਣਾ ਵਾ ਵੀ ਜਾਂ ਮਾਰਨ ਲਈ ਛੱਡ ਕੇ ਆਉਣਾ ਵੀ ਇਹਨਾਂ ਦੇ ਗੱਡੀ ਟਰੱਕ ਚੜ੍ਹ ਜੇ ਕੋਈ।
ਚਲੋ ਹੁਣ ਬੰਦਿਆਂ ਵਾਲੇ ਨੇ, ਉਹਨਾਂ ਦੀ ਜਿੰਨੀ ਵੀ ਹੁੰਦੀ ਤੁਸੀਂ ਸੁਣਾਈ ਕਰ ਲਓ।
ਨਹੀਂ ਨਹੀਂ ਨਹੀਂ, ਮੈਨੂੰ ਇਸ ਗੱਲ ਦਾ ਮਾਤਾ ਜਵਾਬ ਦੇ, ਮੇਰੀ ਮਾਂ, ਮੇਰੀ ਮਾਂ ਜਵਾਬ ਦੇ ਕਿ 12 ਤਰੀਕ ਨੂੰ ਤੂੰ
ਦੱਸੇਗੀ ਵੀ ਉਹ ਮੁੰਡਾ ਕੀ ਕੁਛ ਕਰਦਾ।
12 ਤਰੀਕ ਨੂੰ ਉਹਨਾਂ ਤੋਂ, ਮਾਤਾ ਮੇਰੀ ਗੱਲ ਸੁਣ, ਮਾਤਾ ਮੇਰੀ ਗੱਲ ਸੁਣ, ਜੇ ਧੀ ਉੱਥੇ ਵਸਣਾ ਚਾਹੁੰਦੀ ਆ, ਅਸੀਂ ਵਿਆਹ ਕਰਦੇ ਆ ਭੈਣਾਂ ਦੇ, ਜੇ ਹਾਂ ਅਸੀਂ ਵਿਆਹ ਕਰਦੇ ਆ ਤੇ ਅਸੀਂ ਵਸਾਉਣੇ ਵੀ ਜਾਣਦੇ ਆ। ਜੇ ਕੁੜੀ ਉੱਥੇ ਵਸਣਾ ਚਾਹੁੰਦੀ ਆ ਤੇ ਤੂੰ ਮੈਨੂੰ ਫੋਨ ਲਾਈਂ, ਜੇ ਕੋਈ ਤੈਨੂੰ ਡੱਕੂਗਾ ਤਾਂ ਦੱਖੀ।